ਮੁੰਬਈ ਦੇ ਛੱਬੀ ਗਿਆਰਾਂ ਹਮਲੇ ਦੇ ਮਾਸਟਰਮਾਈਂਡ Tahwwur Rana ਨੂੰ America ਤੋਂ ਭਾਰਤ ਲਿਆਂਦਾ ਜਾ ਚੁੱਕਾ ਹੈ। ਤਾਂ ਵੱਡੀ ਕਾਮਯਾਬੀ ਭਾਰਤ ਨੂੰ ਮਿਲੀ ਹੈ। ਤਾਂ ਇਸ ਦੇ ਵਿੱਚ ਪੰਜ ਸਾਲ ਦਾ ਲੰਬਾ ਇੱਕ ਸਫ਼ਰ ਜਿਹੜਾ ਹੈ ਤੈਅ ਕਰਨਾ ਪਿਆ। ਭਾਰਤੀ ਜਿਹੜੀ ਏਜੰਸੀਆਂ ਨੇ, ਉਹਨਾਂ ਨੇ America ਦੀ ਅਦਾਲਤ ਦੇ ਵਿੱਚ ਰਿਟ ਪਟੀਸ਼ਨ ਦਾਖਲ ਕੀਤੀ ਤੇ ਉਸ ਤੋਂ ਬਾਅਦ ਹੁਣ N I A the official ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕੀ ਇਸ ਚੀਜ਼ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਜੀ ਹਾਂ, ਦੱਸਣਾ ਚਾਹਾਂਗੇ ਕਿ ਸਭ ਤੋਂ ਵੱਡੀ ਇਸ ਦੇਸ਼ ਦੀ ਅਗਰ ਖਬਰ ਦੀ ਗੱਲ ਕੀਤੀ ਜਾਵੇ ਤਾਂ Tahwwur Rana, ਜੋ ਕਿ ਛੱਬੀ ਗਿਆਰਾਂ ਦਾ ਮਾਸਟਰਮਾਈਂਡ ਸੀ, ਜਿਸ ਦੇ ਉੱਤੇ ਕਿ U A P A ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ America ਸੀ, ਡੇਵਿਡ ਕੋਲਮਨ ਹੈਡਲੀ ਦੇ ਨਾਲ ਉਸਨੇ ਇਸ ਪੂਰੀ ਸਾਜ਼ਿਸ਼ ਨੂੰ ਰਚਿਆ ਸੀ। ਉਹ ਭਾਰਤ ਦੇ ਵਿੱਚ ਵੀ ਆਇਆ ਔਰ ਉਸਨੇ ਹੀ ਇਹ ਸਾਰਾ ਕੁਝ ਪਲਾਨ ਕੀਤਾ ਸੀ। ਤਾਂ ਉਸ ਦੇ ਵਿੱਚ ਹੁਣ ਜਿਹੜਾ ਹੈ N I A ਵੱਲੋਂ ਇੱਕ ਟਵੀਟ ਜਾਰੀ ਕੀਤਾ ਗਿਆ ਹੈ। ਤਾਂ ਟਵੀਟ ਦੀ ਤਸਵੀਰ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ, ਜਿਸ ਦੇ ਵਿੱਚ ਕੀ ਸਾਰੀ ਡਿਟੇਲ ਦਿੱਤੀ ਗਈ ਹੈ ਕਿ ਆਖਿਰਕਾਰ ਕੀ ਹੈ। ਤਾਂ ਅੱਜ ਅਸੀਂ ਇਸ ਵੇਲੇ ਇਸ ਟਵੀਟ ਦਾ ਤੁਹਾਨੂੰ ਪੰਜਾਬੀ ਰੂਪਾਂਤਰਨ ਦੱਸ ਰਹੇ ਹਾਂ ਕਿ ਆਖਿਰਕਾਰ N I A ਵੱਲੋਂ ਇਸ ਦੇ ਵਿੱਚ ਕੀ ਕਿਹਾ ਗਿਆ ਹੈ। ਇਹਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਹੈ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਛੱਬੀ ਗਿਆਰਾਂ ਮੁੰਬਈ ਹਮਲਿਆਂ ਦੇ ਮਾਸਟਰਮਾਈਂਡ Tahwwur Rana, ਜੋ ਕਿ America ਤੋਂ ਸਫਲ ਤਰੀਕੇ ਨਾਲ ਭਾਰਤ ਦੇ ਵਿੱਚ ਹਵਾਲਗੀ ਕੀਤੀ ਗਈ ਹੈ ਤੇ ਉਸ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਦੋ ਹਜ਼ਾਰ ਅੱਠ ਦੀ ਇਸ ਹਰਕਤ ਘਟਨਾ ਕਰਕੇ ਮੁੱਖ ਸਾਜ਼ਿਸ਼ਕਰਤਾ ਜੋ ਸੀ, ਉਸ ਨੂੰ ਹੁਣ ਇਨਸਾਫ ਦੇ ਕਟਘਰੇ ਵਿੱਚ ਲਿਆਉਣ ਵਿੱਚ ਸਾਲਾਂ ਲੰਬੀ ਕੋਸ਼ਿਸ਼ਾਂ ਦਾ ਅੰਤ ਹੋ ਚੁੱਕਾ ਹੈ ਅਤੇ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਰੰਗ ਲਿਆਈਆਂ ਗਈਆਂ ਨੇ। ਰਾਣਾ America ਵਿੱਚ ਨਿਆਇਕ ਜਿਹੜੀਆਂ ਸਰਹੱਦਾਂ ਨੇ ਉਸ ਦੇ ਤਹਿਤ ਨਿਆਇਕ ਹਿਰਾਸਤ ਵਿੱਚ ਸੀ ਅਤੇ ਉਸ ਦੀ ਭਾਰਤ ਹਵਾਲਗੀ ਵਿੱਚ ਭਾਰਤ America ਦੇ ਖਾਸ ਤੌਰ ਤੇ ਸੰਬੰਧ ਬਹੁਤ ਬਿਹਤਰ ਚੱਲ ਰਹੇ ਸੀ, ਤਾਂ ਉਸ ਦੇ ਵਿੱਚ ਹਵਾਲਗੀ ਜਿਹੜੀ ਹੈ ਉਹ ਹੋਈ ਹੈ ਔਰ ਹੁਣ ਹਵਾਲਗੀ ਨੂੰ ਰੋਕਣ ਵਾਸਤੇ ਬਹੁਤ ਸਾਰੇ ਕਾਨੂੰਨੀ ਜਿਹੜੇ ਪੇਚੀਦੇ ਸੀ ਉਸ ਵੱਲੋਂ ਕੀਤੇ ਗਏ, ਪਰ ਹੁਣ ਜਿਹੜੀ ਹੈ ਹਵਾਲਗੀ ਪੱਕੀ ਹੋਈ ਹੈ ਤੇ Tahwwur Rana ਨੂੰ ਇਸ ਵੇਲੇ ਲਿਆਂਦਾ ਗਿਆ ਹੈ। ਕੇਂਦਰੀ ਜ਼ਿਲ੍ਹਾ ਅਦਾਲਤ ਸੈਂਟਰਲ ਡਿਸਟ੍ਰਿਕਟ ਆਫ ਕੈਲੀਫੋਰਨੀਆ ਨੇ ਸੋਲਾਂ ਮਈ ਦੋ ਹਜ਼ਾਰ ਤੇਈ ਨੂੰ ਉਸ ਦੀ ਭਾਰਤ ਹਵਾਲਗੀ ਦੇ ਹੁਕਮ ਜਾਰੀ ਕੀਤੇ ਸਨ। ਰਾਣਾ ਨੇ ਨੌਵੀਂ ਸਰਕਟ ਕੋਰਟ ਆਫ ਉਹਦੇ ਵਿੱਚ ਅਪੀਲ ਵਿੱਚ ਕਈ ਅਰਜ਼ੀਆਂ ਦਾਇਰ ਕੀਤੀਆਂ, ਪਰ ਸਾਰੀਆਂ ਰੱਦ ਹੋ ਗਈਆਂ ਨੇ। ਉਸਨੇ ਅਮਰੀਕੀ ਸੁਪਰੀਮ ਕੋਰਟ ਵਿੱਚ ਵੀ ਰਿਟ ਪਟੀਸ਼ਨ ਅਤੇ ਹਾਬੀਅਸ ਕਾਰਪਸ ਪਟੀਸ਼ਨਾਂ ਜਿਹੜੀਆਂ ਨੇ ਦਾਖਲ ਕੀਤੀਆਂ ਅਤੇ ਇੱਕ ਐਮਰਜੈਂਸੀ ਅਰਜ਼ੀ ਵੀ ਦਾਇਰ ਕੀਤੀ, ਜੋ ਸਾਰੀਆਂ ਅਸਵੀਕਾਰ ਕਰ ਦਿੱਤੀਆਂ ਗਈਆਂ ਨੇ। ਤੇ ਭਾਰਤ ਅਤੇ America ਵਿਚਕਾਰ ਚੱਲ ਰਹੀਆਂ ਹਵਾਲਗੀਆਂ ਕਾਰਵਾਈਆਂ ਨੂੰ ਅੰਤ ਭਾਰਤ ਦੀ ਜਿੱਤ ਹੋਈ ਹੈ ਤੇ ਭਾਰਤ ਵੱਲੋਂ ਰਾਣਾ ਦੀ ਹਵਾਲਗੀ ਦੇ ਹੁਕਮ ਜਾਰੀ ਕੀਤੇ ਸਨ ਤੇ ਸਰੈਂਡਰ ਵਾਰੰਟ ਕਰਨ ਤੋਂ ਬਾਅਦ ਉਸ ਨੂੰ ਲਾਗੂ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਕਾਈ ਮਾਰਸ਼ਲ ਅਤੇ ਭਾਰਤ ਦੀ ਖੁਫੀਆ ਏਜੰਸੀਆਂ ਜਿਵੇਂ ਐਨ ਐਸ ਜੀ ਦੇ ਭਰਪੂਰ ਸਹਿਯੋਗ, ਭਾਰਤ ਦੇ ਵਿਦੇਸ਼ ਮੰਤਰਾਲੇ ਅਤੇ ਘਰੇਲੂ ਮਾਮਲਿਆਂ ਦੇ ਮੰਤਰੀ ਨੇ ਵੀ America ਸਰਕਾਰ ਨਾਲ ਸਹਿਯੋਗ ਕਰਕੇ ਇਸ ਹਵਾਲਗੀ ਕਾਰਵਾਈ ਨੂੰ ਸਫਲ ਬਣਾਇਆ ਹੈ। ਰਾਣਾ ਉੱਤੇ ਦਾ ਦਾਵੂਦ ਗਿਲਾਨੀ ਨਾਂ ਦੇ ਡੇਵਿਡ ਕੋਲਮਨ ਹੈਡਲੀ ਅਤੇ ਲਸ਼ਕਰ ਤੋਇਬਾ ਅਤੇ ਹਰਕਤ ਉਲ ਜਿਹਾਦੀ ਇਸਲਾਮੀ ਦੇ ਆਤੰਕਵਾਦੀਆਂ ਹਨ ਨਾਲ ਮਿਲ ਕੇ ਦੋ ਹਜ਼ਾਰ ਅੱਠ ਦੇ ਮੁੰਬਈ ਹਮਲਿਆਂ ਦੀ ਯੋਜਨਾ ਬਣਾਉਣ ਦਾ ਦੋਸ਼ ਹੈ। ਇਸ ਹਮਲੇ ਵਿੱਚ ਇੱਕ ਸੌ ਛਿਆਹਠ ਲੋਕ ਮਾਰੇ ਗਏ ਸਨ ਅਤੇ ਦੋ ਸੌ ਅਠੱਤੀ ਤੋਂ ਵੱਧ ਜ਼ਖਮੀ ਹੋਏ ਸਨ। ਔਰ ਲਸ਼ਕਰ ਤੋਇਬਾ ਅਤੇ ਐਚ ਯੂ ਜੀ ਆਈ ਦੋਹਾਂ ਨੇ ਭਾਰਤ ਸਰਕਾਰ ਵੱਲੋਂ ਅਨਕਾਨੂੰਨੀ ਗਤੀਵਿਧੀਆਂ ਰੋਕਥਾਮ ਕਾਨੂੰਨੀ ਉੱਨੀ ਸੌ ਸਤਾਹਠ ਦੇ ਤਹਿਤ ਆਤੰਕਵਾਦੀ ਸੰਸਥਾਵਾਂ ਨੂੰ ਸੰਸਥਾਵਾਂ ਘੋਸ਼ਿਤ ਕਰ ਦਿੱਤਾ ਗਿਆ ਸੀ। ਤਾਂ ਕੁੱਲ ਮਿਲਾ ਕੇ ਪਾਲਮ ਏਅਰਪੋਰਟ ਦੇ ਉੱਤੇ ਇਸ ਵੇਲੇ ਜਿਹੜਾ ਹੈ Tahwwur Rana ਪਹੁੰਚ ਰਿਹਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਐਨ ਆਈ ਏ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਜਿੱਥੇ ਕਿ ਉਸ ਦਾ ਰਿਮਾਂਡ ਲਿੱਤਾ ਜਾਏਗਾ। ਤਾਂ ਬਹੁਤ ਸਾਰੇ ਐਸੇ ਸਵਾਲ ਨੇ ਕਿਉਂਕਿ ਜੋ ਕਿ ਲੰਬੇ ਸਮੇਂ ਤੋਂ ਇੱਕ ਬੰਦ ਪਏ ਸਨ ਕਿ ਆਖਿਰਕਾਰ ਡੇਵਿਡ ਕੋਲਮਨ ਹੈਡਲੀ ਦੇ ਨਾਲ ਕਿਸ ਤਰੀਕੇ ਨਾਲ ਉਸਨੇ ਸੰਪਰਕ ਕੀਤਾ, ਕਿਵੇਂ ਉਹ ਭਾਰਤ ਆਇਆ ਤੇ ਕਿਸ ਤਰੀਕੇ ਦੇ ਨਾਲ ਉਸਨੇ ਇਹ ਸਾਰੀ ਸਾਜ਼ਿਸ਼ ਨੂੰ ਰਚਿਆ। ਤਾਂ ਇਹ ਬਹੁਤ ਸਾਰੇ ਸਵਾਲ ਜਿਹੜੇ ਨੇ ਉਸ ਜਿਹੜਾ ਕਾਂਡ ਹੋਇਆ ਸੀ ਉਸ ਦੇ ਵਿੱਚ ਹਾਲੇ ਵੀ ਅਧੂਰੇ ਨੇ। ਪਰ ਭਾਰਤ ਦੀ ਬਹੁਤ ਵੱਡੀ ਕਾਮਯਾਬੀ ਹੈ ਕਿਉਂਕਿ America ਦੇ ਵਿੱਚ ਰਹਿ ਕੇ ਬੰਦੇ ਨੂੰ ਵਾਪਸ ਲਿਆਉਣਾ ਕਿਸੇ ਆਮ ਦੇਸ਼ ਵਾਸਤੇ ਬਹੁਤ ਮੁਸ਼ਕਲ ਹੁੰਦਾ, ਲੇਕਿਨ ਭਾਰਤ ਦੀਆਂ ਜਿਹੜੀਆਂ ਕੋਸ਼ਿਸ਼ਾਂ ਸੀ ਉਹ ਰੰਗ ਲਿਆਈਆਂ ਔਰ ਉਸ ਦੇ ਵਿੱਚ ਐਨ ਆਈ ਏ ਵੱਲੋਂ ਪਹਿਲੀ ਵਾਰ ਜਿਹੜਾ ਹੈ ਹੁਣ ਇੱਕ ਟਵੀਟ ਰਾਹੀਂ ਜਿਹੜਾ ਹੈ ਉਹ ਕੀਤਾ ਗਿਆ, ਉਜਾਗਰ ਕੀਤਾ ਗਿਆ ਹੈ ਤੇ ਦੱਸਿਆ ਗਿਆ ਹੈ ਕਿ Tahwwur Rana ਹੁਣ ਇਸ ਵੇਲੇ ਐਨ ਆਈ ਏ ਦੀ ਸ਼ਿਕਸਤ ਹੈ ਔਰ ਉਸ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ। ਦੱਸਣਾ ਚਾਹਾਂਗੇ ਕਿ ਸਮੁੰਦਰੀ ਰਸਤੇ ਰਾਹੀਂ ਪਾਕਿਸਤਾਨ ਦੇ ਆਤੰਕੀ ਜਿਹੜੇ ਭਾਰਤ 'ਚ ਸ਼ਾਮਲ ਹੋਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਹੈ ਭਾਰਤ ਦੇ ਵਿੱਚ ਜਿਹੜੇ ਲੋਕ ਉਸ ਵੇਲੇ ਆਪਣਾ ਜਸ਼ਨ ਮਨਾ ਰਹੇ ਸੀ ਤੇ ਉਹਨਾਂ ਦੇ ਉੱਤੇ ਅੰਧਾਧੁੰਦ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਕਿ ਬਹੁਤ ਸਾਰੇ ਲੋਕ ਸ਼ਹੀਦ ਹੋਏ, ਜਿਸ ਨੂੰ ਕਿ ਅਸੀਂ ਕਹਿ ਸਕਦੇ ਕਿਉਂਕਿ ਇੱਕ ਸੌ ਛਿਆਹਠ ਲੋਕ ਇਸ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਸੀ ਤਾਂ ਉਸ ਦੇ ਵਿੱਚ ਜ਼ਖਮੀ ਹੋਏ ਸੀ। ਲੇਕਿਨ ਇੱਕ ਨਾਮ ਹਰ ਵੇਲੇ ਭਾਰਤ ਨੂੰ ਖਟਕਦਾ ਸੀ, Tahwwur Rana, ਕਿਉਂਕਿ ਇਸ ਦੇ ਪਿੱਛੇ ਬਹੁਤ ਮਿਹਨਤ ਲਾਣੀ ਪਈ। ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਮਰੀਕਨ ਸਰਕਾਰ ਨੂੰ ਦੱਸਣੀਆਂ ਪਈਆਂ ਕਿ ਕਿਹਨਾਂ ਕਿਹਨਾਂ ਚੀਜ਼ਾਂ ਕਰਕੇ ਉਹ ਭਾਰਤ ਨੂੰ ਵਾਂਟਡ ਹੈ। ਤਾਂ ਉਸ ਦੇ ਵਿੱਚ ਹੁਣ ਉਸ ਨੂੰ ਜਿਹੜਾ ਹੈ ਭਾਰਤ ਵਾਪਸ ਲਿਆਂਦਾ ਗਿਆ ਹੈ ਔਰ ਇੱਥੇ ਉਸ ਦੇ ਖਿਲਾਫ ਜੋ ਮੁਕੱਦਮਾ ਹੈ ਯੂ ਏ ਪੀ ਏ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਉਸ ਦੇ ਵਿੱਚ ਉਸ ਦੀ ਇਨਕੁਆਇਰੀ ਹੋਏਗੀ, ਉਸ ਦੇ ਨਾਲ ਪੁੱਛ ਪੜਤਾਲ ਹੋਏਗੀ, ਐਨ ਆਈ ਏ ਦੀਆਂ ਟੀਮਾਂ ਪੁੱਛ ਪੜਤਾਲ ਕਰਨਗੀਆਂ ਅਤੇ ਇਸ ਦੇ ਵਿੱਚ ਹੋਰ ਕਈ ਨਾਮ। ਔਰ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਹੈ ਕਿ ਜੋ ਪਾਕਿਸਤਾਨ ਨੇ ਇਸ ਸ਼ਡਯੰਤਰ ਨੂੰ ਰਚਿਆ ਸੀ ਉਸ ਦੇ ਉੱਤੇ ਮੋਹਰ ਲੱਗੇਗੀ। ਉਹ ਇਸ ਕਰਕੇ ਮੋਹਰ ਲੱਗੇਗੀ ਕਿਉਂਕਿ ਪਾਕਿਸਤਾਨ ਕਈ ਵਾਰ ਇਸ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਲੇਕਿਨ Tahwwur Rana ਉਹ ਸਾਰੇ ਰਾਜ਼ ਖੋਲ੍ਹੇਗਾ ਕਿ ਕਿਸ ਤਰੀਕੇ ਨਾਲ ਪਾਕਿਸਤਾਨ ਦੀ ਸਰਜ਼ਮੀਨ ਤੋਂ ਇਸ ਪੂਰੀ ਸਾਜ਼ਿਸ਼ ਨੂੰ ਰਚਿਆ ਗਿਆ ਸੀ। ਤਾਂ ਕੁੱਲ ਮਿਲਾ ਕੇ ਵੱਡੀ ਕਾਮਯਾਬੀ ਭਾਰਤ ਸਰਕਾਰ ਨੂੰ ਮਿਲੀ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ Tahwwur Rana ਕੀ ਭੇਤ ਖੋਲ੍ਹਦਾ ਹੈ ਜਿਹਦੇ ਨਾਲ ਕਿ ਛੱਬੀ ਗਿਆਰਾਂ ਦਾ ਜਿਹੜਾ ਅਸਲ ਸੱਚ ਹੈ ਉਹ ਸਾਹਮਣੇ ਆ ਸਕੇਗਾ।